ਲੋ ਜੀ, ਸਵਾਗਤ ਹੈ ਤੁਹਾਡਾ ਗੱਗੂ ਬਲੌਗ ਦੇ ਵਿੱਚ। ਤੇ ਆਪਾਂ ਹੋ ਗਏ ਰੈਡੀ ਸ਼ੈਡੀ ਜੀ, ਆਪਾਂ ਚੱਲਿਆ ਜਿਮ ਨੂੰ। ਤੇ ਮੌਸਮ ਬਹੁਤ ਵਧੀਆ ਮੌਸਮ ਮੈਂ ਤੁਹਾਨੂੰ ਵੀ ਦਿਖਾਉਣਾ ਚਾਹੁੰਦੀ ਹਾਂ। ਤੇ ਪਰ ਘਰ ਵਾਲੇ ਮੋੜ ਤੇ ਹੀ ਆਪਾਂ ਨੂੰ ਮਿਲ ਗਿਆ ਜਾਮ, ਤੇ ਜਾਈਏ ਤਾਂ ਜਾਈਏ ਕਿੱਦਾਂ? ਕਿਉਂਕਿ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਾਮ ਕਿਉਂ ਮੈਂ, ਕਿਉਂਕਿ ਇੱਥੇ ਆਪਣੀ ਨਾ ਸੜਕ ਬਣ ਰਹੀ ਆ ਤੇ ਮਿੱਟੀ ਆ ਰਹੀ ਆ ਬਹੁਤ ਅੰਦਰ। ਆਪਾਂ ਸ਼ੀਸ਼ੇ ਚੱਕ ਲਏ। ਲਓ ਜੀ, ਇਹ ਹੈਗਾ ਆਪਣਾ ਰਸਤਾ ਦੇਖੋ ਹੁਣ। ਤੇ ਆਪਾਂ ਚੱਲੇ ਆ, ਜਿੱਥੇ ਚੱਲੇ ਆ ਤੁਹਾਨੂੰ ਆਪਾਂ ਦਿਖਾਵਾਂਗੇ। ਆਪਾਂ ਚੱਲੇ ਜਿਮ, ਜਿਮ ਦਾ ਦਿਖਾਉਂਦੇ ਆ ਤੁਹਾਨੂੰ ਨਜ਼ਾਰਾ। ਤੇ ਇਹ ਜੀ ਪੁਲ ਦੇ ਨੀਚੇ ਤੇ, ਕਿਉਂਕਿ ਉੱਪਰ ਤੇ ਨਾ ਸੜਕ ਬਣ ਰਹੀ ਆ, ਉਹ ਸੜਕ ਕਰ ਫਿਰ ਪ੍ਰੋਬਲਮ ਆ ਜਾਂਦੀ ਹੈ ਜੀ, ਤਾਂ ਕਰਕੇ ਆ। ਬਾਰਿਸ਼ ਦੇਖੋ ਕਿੰਨੀ ਹੋ ਰਹੀ ਹੈ, ਮੌਸਮ ਦੇਖੋ ਕਿੰਨਾ ਜ਼ਿਆਦਾ ਘੈਂਟੀ ਘੈਂਟੀ ਹੋਇਆ। ਜਿਮ ਦੀਆਂ ਲੱਗੀਆਂ ਪੌੜੀਆਂ ਚੜ੍ਹਨ, ਤੇ ਇੱਥੇ ਹਜੇ ਕੰਮ ਵੀ ਚੱਲਦਾ ਨਾ। ਹੋਰ ਕੀ, ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਜਿਮ ਕਿੱਥੇ ਆ ਕਿੱਥੇ ਨਹੀਂ, ਕਿਉਂਕਿ ਮੈਨੂੰ ਇੱਧਰ ਨਜ਼ਦੀਕ ਪੈ ਰਿਹਾ। ਓਕੇ, ਜਿਮ ਦੇ ਵਿੱਚ ਆ ਨੇ ਸਟੂਡੈਂਟ, ਵਾਹ ਵਾਹ। ਇਹਦੇ ਤੇ ਮੁੰਡੇ ਮੁੱਕੇ ਮਾਕੇ ਜੇ ਮਾਰਦੇ ਨੇ। ਆ ਮੈਨੂੰ ਦੱਸਿਓ ਕਿ ਇਹਦੇ ਬਾਰੇ ਮੈਨੂੰ ਪਤਾ ਨਹੀਂ ਹੈਗਾ। ਤੇ ਮੈਂ ਦੱਸੋ ਫਿਰ ਕਿੱਦਾਂ ਦੀ ਲੱਗਦੀ ਹੈ ਜਿਮ ਗਰਲ? ਜਿਮ ਕਰੋ ਐਂਟਰੀ। ਟਨੇ ਟਨੇ, ਦੇਖੋ ਬਾਰਿਸ਼ਾਂ, ਬੱਦਲ। ਇਹ ਹੈਗੀਆਂ ਨੇ ਜੀ ਪਾਰਕਿੰਗ ਜੀ। ਕਿੰਨਾ ਸੋਹਣਾ ਲੱਗ ਰਿਹਾ ਨਜ਼ਾਰਾ। ਤੇ ਹੈਗਾ ਗੋਪਾਲ ਸਵੀਟਸ ਦੀ ਬੈਕ ਸਾਈਡ, ਨਰਵਾਣਾ ਗ੍ਰੀਨ ਵਾਲਾ, ਮਤਲਬ ਉਹ ਦੂਜੀ ਮਾਰਕੀਟ ਹੈਗੀ ਆ। ਇਹ ਖੜੀਆਂ ਨੇ ਨੀਚੇ ਕਾਰਾਂ, ਗੱਡੀਆਂ। ਤੇ ਬਾਰਿਸ਼ ਦੇਖੋ ਕਿੰਨੀ ਸੋਹਣੀ ਹੋ ਰਹੀ ਹੈ। ਤੁਸੀਂ ਵੀ ਦੱਸੋ ਜੀ ਕਮੈਂਟ ਕਰਕੇ ਤੁਹਾਡੇ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ। ਸੋ ਬਾਰਿਸ਼ ਨੇ ਤਾਂ ਬਈ ਅੱਜ ਨਜ਼ਾਰੇ ਨਜ਼ਾਰੇ ਲਿਆਂਦੇ ਪਏ ਆ। ਅੱਜ ਦਾ ਬਲੌਗ ਐਸੇ ਨਾਲ ਕਰਨ ਲੱਗਿਆ ਆਪਾਂ ਦੀ ਐਂਡ। ਤੇ ਮੈਂ ਦੱਸੋ ਕਿਵੇਂ ਦੀ ਲੱਗ ਰਹੀ ਹੈ ਤੇ ਮੇਰੀ fitness, ਵਾਹ ਵਾਹ। ਇਹ ਹੈਗੀ ਹੈ ਜੀ ਜਿਮ ਦੀ ਲੋਕੇਸ਼ਨ। ਸੋ ਅੱਜ ਆਪਾਂ ਆ ਗਏ ਜਿਮ 'ਚ, ਆਪਣਾ ਹੈਗਾ ਫਸਟ ਡੇ, ਆਪਾਂ ਲਾਉਣ ਲੱਗਿਆ ਰੌਣਕਾਂ ਜੀ। ਤੇ ਹੁਣ ਤੁਸੀਂ ਦੇਖੋ ਫਿਰ ਪੈਂਦੀ ਆ ਧੱਕ, ਚੈਂਪੀਅਨ ਹੈ, ਘੈਂਟ ਲੱਗਦੀ ਕੁੜੀ। ਇਹ ਮੈਂ ਹੂੰ।
ਦੇਖੋ ਜੀ, ਅੱਜ ਸਾਡੇ ਸ਼ਹਿਰ ਦੀਆਂ ਰੌਣਕਾਂ ਤੇ ਬਾਰਿਸ਼ਾਂ ਦੇ ਵਿੱਚ ਇਹ ਕਿਵੇਂ ਹੋ ਸਕਦਾ ਹੈ ਕਿ ਮਾਰਕੀਟ ਦੇ ਵਿੱਚ ਕੋਈ ਐ ਨਾ ਹੋਵੇ। ਦੇਖੋ ਜੀ, ਮਾਰਕੀਟ ਦਾ ਨਜ਼ਾਰਾ ਦੇਖੋ ਤੁਸੀਂ, ਕਿੰਨੀ ਘੈਂਟ ਲੱਗਦੀ ਹੈ ਬਾਰਿਸ਼ ਹੋ ਕੇ, ਬਾਰਿਸ਼ ਦੇ ਨਜ਼ਾਰੇ। ਵਾਓ, ਵੈਰੀ ਨਾਈਸ, ਕਿੰਨੀ ਸੋਹਣੀ ਲੱਗ ਰਹੀ ਹੈ ਮਾਰਕੀਟ। How, ਇਦਾਂ ਲੱਗ ਰਿਹਾ ਜਿੱਦਾਂ ਕਿ ਮੈਂ ਫੋਰਨ ਆ ਗਈ ਹਾਂ। ਹਾਂ ਮਾਈ ਗॉड, how red flavours and market ਦੇ ਵਿੱਚ ਵਾਵਾ ਵਾਵਾ ਲਹਿਰਾਂ ਵਹਿਰਾਂ ਹੋਈਆਂ ਪਈਆਂ ਨੇ, ਘੈਂਟੀ ਘੈਂਟੀ ਕੰਮ ਹੋਇਆ ਪਿਆ ਤੇ ਦੁਨੀਆ ਸ਼ੂਟਾਂ ਤੇ ਲੱਗੀ ਹੋਈ ਜੇ ਹੈਂ ਤੇ ਫੋਟੋਆਂ ਖਿੱਚਣ ਲੱਗੇ ਹੋਏ ਨੇ। ਅੱਧ ਵਿਚਕਾਰ ਹੀ ਚੋਬਰਾਂ ਨੇ ਖੜਾ ਲਿਆ ਥਾਰ ਤੇ ਕੋਈ ਚੱਕਰ ਨਹੀਂ ਆ, ਕੋਈ ਚੱਕਰ ਨਹੀਂ ਆ, ਸਾਨੂੰ ਕੋਈ ਪ੍ਰੋਬਲਮ ਨਹੀਂ। ਖਿੱਚ ਲਓ, ਖਿੱਚ ਲਓ ਫੋਟੋ ਹੈ। ਘੈਂਟੀ ਘੈਂਟੀ ਕੰਮ ਹੋਇਆ ਪਿਆ ਪੂਰਾ ਹੈ। ਦੇਖ, ਹਾਏ ਹਾਏ, ਹੋਇਆ ਪਿਆ ਨਾ ਨਜ਼ਾਰੇ ਬਣ ਕੰਮ। ਗੱਡੀਆਂ ਤੇ ਗੱਡੀਆਂ, ਗੱਡੀਆਂ 'ਚ ਗੱਡੀਆਂ ਵੱਜੀਆਂ ਨੇ ਵੇਲੇ ਤੇਰੀ ਤੋਰ ਵੇਖ ਕੇ। ਹਾਏ ਹਾਏ, ਵਾਓ, ਵੈਰੀ ਨਾਈਸ। ਸਾਨੂੰ ਮਿਲ ਗਿਆ ਗੱਡੀ ਨੂੰ ਜਗ੍ਹਾ। ਓ ਮਾਈ ਗॉड, ਆਹੋ ਪੂਰੇ ਨਾ ਘੈਂਟੀ ਘੈਂਟੀ ਕੰਮ ਆ ਲਾਤੀ ਹੈ ਜੀ ਆਪਾਂ ਗੱਡੀ। ਦੇਖੋ ਜੀ, ਬਾਰਿਸ਼ ਹੋ ਰਹੀ ਆ ਬਹੁਤ ਜ਼ਿਆਦਾ ਤੇ ਮੈਂ ਖੜੀ ਹਾਂ ਛੱਤ ਤੇ। ਉਹ ਸੀਗਾ ਆਪਣਾ ਜਿਮ, ਮੈਂ ਜਿਮ ਤੋਂ ਅੰਦਰ ਆ ਗਈ ਹਾਂ। ਦੇਖੋ ਜੀ, ਲਾਈਟਾਂ ਲੱਗ ਕੇ, ਬਾਰਿਸ਼ ਬਹੁਤ ਆ, ਬਾਰਿਸ਼ ਕਰਕੇ ਮੈਂ ਜਾ ਨਹੀਂ ਰਹੀ, ਤੁਹਾਨੂੰ ਦਿਖ ਹੀ ਰਿਹਾ ਹੋਣਾ। ਤੇ ਮੌਸਮ ਵੀ ਬਹੁਤ ਸੋਹਣਾ ਠੰਡਾ ਠੰਡਾ ਹੋ ਗਿਆ ਹੈ ਨਾ।